ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਵਲੌਗ ਤਿਆਰ ਕਰ ਰਹੇ ਹਾਂ। ਪਿਊਮਾ ਦਾ ਓਰੀਜਨਲ ਮਾਲ ਹੈ, ਸੌ ਪਰਸੈਂਟ ਸਟੋਰ 'ਚ ਲੱਗਿਆ ਹੋਇਆ। ਤੁਹਾਨੂੰ ਸਾਈਜ਼ ਦੇਖ ਲਿਓ, ਮੈਂ ਲੈਸ ਵੱਧ ਤੋਂ ਵੱਧ ਕੱਟ ਦਾਂਗਾ। ਜਿਵੇਂ ਸਾਰਾ ਮਾਲ ਓਰੀਜਨਲ ਹੋਊਗਾ, ਸਾਰਾ ਮਾਲ ਸਟੋਰ 'ਚ ਲੱਗਿਆ ਹੋਊਗਾ, ਨਾ ਤਾਂ ਕੋਈ ਦੋ ਹਜ਼ਾਰ ਇੱਕੀ ਦਾ ਹੋਊਗਾ, ਨਾ ਬਾਈ ਦਾ ਹੋਊਗਾ, ਨਾ ਤੇਈ ਦਾ ਵੀ ਨਹੀਂ ਹੋਊਗਾ। ਦੋ ਹਜ਼ਾਰ ਚੌਵੀ ਦਾ ਫਰੈਸ਼ ਸਟਾਕ ਹੈ। ਹੁਣ ਜਿਵੇਂ ਆਹ ਪਿਊਮਾ ਦਾ ਸਾਈਜ਼ ਹੈਗਾ ਮੇਰੇ ਕੋਲ ਯੂਕੇ ਦਸ, ਦਸ ਨੰਬਰ ਵਾਲੇ ਦੇ ਆਊਗਾ ਇਹ ਯੂਕੇ ਦਸ। ਇਹਦਾ ਰੇਟ ਹੈਗਾ ਯੂਕੇ ਦਸ, ਇਹਦਾ ਰੇਟ ਹੈਗਾ ਵਾ ਛੇ ਹਜ਼ਾਰ। ਇਹ ਤੁਹਾਨੂੰ ਨੈਟ ਸਤਾਈ ਸੌ ਰੁਪਏ ਦਾ ਪਊਗਾ, ਸਤਾਈ ਸੌ ਰੁਪਏ ਦਾ ਨੈਟ। ਗੱਗੀ ਆਇਆ ਮੇਰੇ ਕੋਲ, ਸਿਰਫ ਯੂਕੇ ਦਸ ਸਾਈਜ਼ ਹੈ ਇਹਦੇ ਵਿੱਚ, ਦਸ ਨੰਬਰ ਵਾਲੇ ਦੇ ਆਊਗਾ, ਸਤਾਈ ਸੌ ਰੁਪਏ ਦਾ ਪਊਗਾ, ਛੇ ਹਜ਼ਾਰ ਰੁਪਏ ਪ੍ਰਿੰਟ ਹੈ, ਤੀਹ ਪਰਸੈਂਟ ਲੈਸ ਕਰਕੇ ਇੱਧਰ ਆਇਆ ਵੀਰੇ, ਬਿਆਲੀ ਸੌ ਰੁਪਏ ਦਾ ਬਣਦਾ, ਤੁਹਾਨੂੰ ਪਊਗਾ ਸਤਾਈ ਸੌ ਰੁਪਏ ਦਾ। ਲਿਆ ਬਈ ਸੱਤ ਨੰਬਰ, ਸੱਤ ਵੀ ਹੈਗਾ ਇਹਦੇ ਚ, ਲਿਆ ਉਹੀ ਵਾਲੇ ਵਾਈਟ ਦੇ ਵਿੱਚ ਸੱਤ ਵੀ ਹੈਗਾ, ਇਹਦਾ ਡੱਬਾ ਦੇ ਦੇ, ਉਹਦਾ ਡੱਬਾ ਦੇ ਦੇ। ਆ ਲਓ, ਇਹ ਵੀ ਛੇ ਹਜ਼ਾਰ ਦਾ ਦਿਖਾ ਦੇ, ਦੋ ਹਜ਼ਾਰ ਚੌਵੀ ਦਾ ਮਾਲ ਹੈ, ਛੇ ਹਜ਼ਾਰ ਦਾ ਹੈਗਾ, ਤੀਹ ਪਰਸੈਂਟ ਪਿਊਮਾ ਦੇ ਲੈਸ ਲੱਗੀ ਹੋਈ ਹੈ ਤਾਂ ਬਤਾਲੀ ਦਾ ਬਣਦਾ। ਅਸੀਂ ਤੁਹਾਨੂੰ ਛੇ ਨੰਬਰ ਇੱਕ ਨੌ ਹੋਰ ਨਿਕਲਿਆ ਸਾਈਜ਼, ਸੱਤ ਯੂਕੇ ਨਿਕਲਿਆ ਵਾ, ਇਹ ਸਤਾਈ ਸੌ ਰੁਪਏ ਦਾ ਮਿਲੂਗਾ, ਫਰੈਸ਼ ਹੈ, ਸਤਾਈ ਸੌ ਰੁਪਏ ਦਾ ਲੱਗੂਗਾ, ਓਰੀਜਨਲ ਪਿਊਮਾ ਦਾ ਸੱਤ ਯੂਕੇ। ਲਿਆ ਕਿੰਨਾ ਇਹ? ਇਹ ਵੀ ਸੱਤ ਯੂਕੇ ਹੈ, ਪਿਊਮਾ ਦਾ ਪ੍ਰਿੰਟ ਦੱਸੀ ਜਾਈ, ਪਚਵੰਜਾ ਸੌ ਰੁਪਏ ਦਾ ਹੈਗਾ, ਤੀਹ ਪਰਸੈਂਟ ਲੈਸ ਕਰਕੇ ਉਨਤਾਲੀ ਸੌ ਰੁਪਏ ਦਾ ਬਣਦਾ। ਇਹ ਤੁਹਾਨੂੰ ਨੈਟ ਤੇਈ ਸੌ ਰੁਪਏ ਦਾ ਲੱਗੂਗਾ, ਸਿਰਫ ਤੇਈ ਸੌ ਰੁਪਏ ਦਾ, ਸੱਠ ਪਰਸੈਂਟ ਤੋਂ ਵੱਧ ਲੈਸ ਹੋ ਗਈ। ਸਾਈਜ਼ ਇਹ ਹੈਗਾ ਯੂਕੇ ਸੱਤ, ਸਿਰਫ ਤੇਈ ਸੌ ਰੁਪਏ ਦਾ। ਇਹ ਸਿੰਗਲ ਸਿੰਗਲ ਪੇਅਰ ਹੈ, ਇਹ ਦੁਕਾਨ ਤੇ ਨਹੀਂ ਮਿਲਣਾ, ਇਹ ਆਨਲਾਈਨ ਆ ਸਿਰਫ। ਲਿਆ ਸੱਤ ਹਜ਼ਾਰ ਐਮ ਆਰ ਪੀ ਹੈ, ਸੱਤ ਸਾਈਜ਼ ਹੈ, ਯੂਕੇ ਕਹਿ ਕੇ ਬੋਲ, ਯੂਕੇ ਸੱਤ ਸਾਈਜ਼ ਆ, ਸੱਤ ਹਜ਼ਾਰ ਵਾਲਾ ਜੋੜਾ, ਤੀਹ ਪਰਸੈਂਟ ਲੈਸ ਲੱਗੀ ਸਟੋਰ ਤੇ, ਸੌ ਪਰਸੈਂਟ ਜੈਨੂਅਨ ਆ। ਜੇ ਕੋਈ ਨਕਲੀ ਸਾਬਤ ਕਰ ਦੇਵੇ ਇੱਕ ਲੱਖ ਰੁਪਏ ਅਸੀਂ ਇਨਾਮ ਦੇਵਾਂਗੇ। ਸੱਤ ਹਜ਼ਾਰ ਰੁਪਏ ਦਾ ਜੋੜਾ, ਦੋ ਪੀਸ ਪਏ ਨੇ ਸੱਤ ਦੇ, ਸੱਤ ਯੂਕੇ ਦੇ ਦੋ ਪੀਸ ਪਏ ਨੇ, ਸੱਤ ਹਜ਼ਾਰ ਪੰਜਾਹ ਦੇ ਪੈਂਤੀ ਸੌ, ਅਠਾਈ ਸੌ ਰੁਪਏ ਦਾ ਲੱਗੂਗਾ। ਸੱਠ ਪਰਸੈਂਟ ਤੋਂ ਵੱਧ ਲੈਸ ਹੋ ਗਈ। ਯੂਕੇ ਸੱਤ ਦੇ ਦੋ ਜੋੜੇ ਪਏ ਨੇ, ਅਠਾਈ ਸੌ ਰੁਪਏ ਦਾ ਲੱਗੂਗਾ, ਸੱਤ ਹਜ਼ਾਰ ਦਾ ਮਾਡਲ ਹੈ, ਦੋ ਹਜ਼ਾਰ ਚੌਵੀ ਦਾ ਸਕੈਨ ਹੁੰਦਾ, ਸੌ ਪਰਸੈਂਟ ਓਰੀਜਨਲ ਪਿਊਮਾ, ਯੂਕੇ ਸੱਤ ਦੇ ਦੋ ਜੋੜੇ ਨੇ। You UK ਸੱਤ ਦਾ ਪਚਵੰਜਾ ਸੌ ਰੁਪਏ ਵਾਲਾ ਬੂਟ ਹੈ, ਤੇਈ ਸੌ ਰੁਪਏ ਦਾ ਲੱਗੂਗਾ, ਸੱਠ ਪਰਸੈਂਟ ਤੋਂ ਵੱਧ ਲੈਸ ਹੋ ਗਈ। ਯੂਕੇ ਸੱਤ ਲਿਆ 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 ਲਿਆ, ਰੋਕਦਾ ਕਿਉਂ ਯਾਰ? ਦਸ ਨੰਬਰ ਦਾ ਜੋੜਾ ਪਚਵੰਜਾ ਸੌ ਰੁਪਏ ਦਾ, ਯੂਕੇ ਦਸ, ਦਸ ਨੰਬਰ ਦਾ ਜੋੜਾ ਪੱਚੀ ਸੌ ਰੁਪਏ ਦਾ ਲੱਗੂਗਾ, ਸੱਠ ਪਰਸੈਂਟ ਲੈਸ। ਪਿਊਮਾ ਦਾ ਯੂਕੇ ਦਸ, ਪਚਵੰਜਾ ਸੌ ਰੁਪਏ ਐਮ ਆਰ ਪੀ, ਸੌ ਪਰਸੈਂਟ ਓਰੀਜਨਲ। ਹੌਲੀ ਜੀ, ਪੱਚੀ ਸੌ ਰੁਪਏ ਦਾ ਲੱਗੂਗਾ ਜੀ, ਦੋ ਹਜ਼ਾਰ ਚੌਵੀ ਦਾ ਮਾਲ। ਲਿਆ ਯੂਕੇ ਸੱਤ, ਪਚਵੰਜਾ ਸੌ ਦਾ ਜੋੜਾ, ਕੱਲਾ ਯੂਕੇ ਸੱਤ ਹੈ, ਬਾਈ ਸੌ ਦਾ ਲੱਗੂਗਾ, ਬਾਈ ਸੌ ਰੁਪਏ ਦਾ। ਯੂਕੇ ਅੱਠ ਹੈ, ਛੇ ਹਜ਼ਾਰ ਐਮ ਆਰ ਪੀ, ਯੂਕੇ ਅੱਠ, ਅੱਠ ਨੰਬਰ ਦਾ ਜੋੜਾ ਛੱਬੀ ਸੌ ਰੁਪਏ ਦਾ ਲੱਗੂਗਾ ਜੀ, ਛੱਬੀ ਸੌ ਰੁਪਏ। ਸੱਠ ਪਰਸੈਂਟ ਤੋਂ ਉੱਪਰ ਲੈਸ ਕਰ ਰਹੇ ਆ। ਯੂਕੇ ਅੱਠ ਦਾ ਸੱਤ ਹਜ਼ਾਰ ਐਮ ਆਰ ਪੀ ਹੈ। ਕਿਹੜਾ ਕਿਹੜਾ? ਯੂਕੇ ਅੱਠ ਦੇ ਦੋ ਜੋੜੇ ਪਏ ਆ ਤੇ ਸੱਤ ਹਜ਼ਾਰ ਰੁਪਏ ਐਮ ਆਰ ਪੀ ਹੈ, ਸਤਾਈ ਸੌ ਰੁਪਏ ਦਾ ਦਊਂਗਾ। ਸੱਠ ਪਰਸੈਂਟ ਤੋਂ ਵੱਧ ਲੈਸ ਹੈ, ਸਟੋਰ ਤੇ ਲੱਗਿਆ ਹੋਇਆ ਤੀਹ ਪਰਸੈਂਟ ਲੈਸ ਤੇ। ਯੂਕੇ ਅੱਠ ਦੇ ਦੋ ਜੋੜੇ ਨੇ। ਇਹ ਵੀ ਯੂਕੇ ਅੱਠ ਚ ਬਲੈਕ ਵੀ ਪਿਆ ਵਾ, ਛੇ ਹਜ਼ਾਰ ਸੱਤ ਹਜ਼ਾਰ ਵਾਲਾ ਜੋੜਾ ਹੈ, ਸਤਾਈ ਸੌ ਰੁਪਏ ਦਾ ਪਊਗਾ। ਇੱਕ ਮੈਂ ਗੱਲ ਦੁਬਾਰਾ ਐਕਸਪਲੇਨ ਕਰ ਦੇਣਾ, ਇੱਕੋ ਹੀ ਨੰਬਰ ਪਾਉਂਗਾ, ਉਹਦੇ ਤੇ ਆਰਡਰ ਦੇ ਦਿਓ। ਜੇ ਕੋਈ ਨਕਲੀ ਸਾਬਤ ਕਰ ਦੂਗਾ, ਜੇ ਕੋਈ ਦੋ ਹਜ਼ਾਰ ਇੱਕੀ ਬਾਈ ਦਾ ਸਾਬਤ ਕਰ ਦੂਗਾ, ਜੇ ਕੋਈ ਸਟੋਰ 'ਚ ਨਾ ਵੀ ਲੱਗਿਆ ਹੋਇਆ ਸਾਬਤ ਕਰ ਦੂਗਾ, ਮੈਂ ਤੁਹਾਨੂੰ ਦੱਸ ਦੇਣਾ ਅਸੀਂ ਕਿਵੇਂ ਵੇਚਦੇ ਆ। ਇਹਨਾਂ ਦੀ ਡੀਲ ਹੁੰਦੀ ਹੈ ਇੱਕ ਦਿਨ ਮਹੀਨੇ ਦੇ ਵਿੱਚ ਇਹ ਸੱਠ ਪਰਸੈਂਟ ਲੈਸ ਕਰਦੇ ਆ, ਅਸੀਂ ਉਦਣ ਖਰੀਦਦੇ ਆ, ਉਦੋਂ ਅਗਲੇ ਦਿਨ ਵੇਚ ਦਿੰਦੇ ਆ। ਹੁਣ ਅਸੀਂ ਕਾਸਟ ਟੂ ਕਾਸਟ ਵੇਚਦੇ ਪਏ ਆ। ਯੂਕੇ ਅੱਠ ਦਾ ਸਾਈਜ਼ ਆ ਸੱਤ ਹਜ਼ਾਰ ਵਾਲਾ, ਸਤਾਈ ਸੌ ਦਾ ਪੈਣਾ। ਸਾਈ ਲਗਾ ਕੇ ਦੇਖ ਲੈ ਮਾੜੇ ਜਿਹੇ। ਯੂਕੇ ਨੌ ਆ, ਇਹ ਵੀ ਸੱਤ ਹਜ਼ਾਰ ਵਾਲਾ ਸਤਾਈ ਸੌ ਰੁਪਏ ਦਾ ਪੈਣਾ। ਸੱਤ ਹਜ਼ਾਰ ਵਾਲਾ ਸਤਾਈ ਸੌ ਦਾ ਪੈਣਾ ਯੂਕੇ ਨੌ ਹੈ। ਵਾਈਟ ਦੇ ਤਿੰਨ ਜੋੜੇ ਪਏ ਨੇ, ਯੂਕੇ ਨੌ ਦੇ ਤਿੰਨ ਜੋੜੇ ਪਏ ਨੇ। ਜੇ ਕਿਸੇ ਦੁਕਾਨਦਾਰ ਨੇ ਲੈਣੇ ਉਹ ਵੀ ਲੈ ਸਕਦਾ। ਸੱਤ ਹਜ਼ਾਰ ਵਾਲਾ ਹੈਗਾ, ਸੱਠ ਪਰਸੈਂਟ ਤੋਂ ਵੱਧ ਲੈਸ ਹੈ, ਸਤਾਈ ਸੌ ਰੁਪਏ ਦਾ ਪੈਣਾ। ਤਿੰਨ ਜੋੜੇ ਪਏ ਨੇ ਯੂਕੇ ਨੌ ਦੇ। ਸਕੈਚਰ ਪਿਆ ਜੀ ਉਧਰ, ਪਚਵੰਜਾ ਸੌ ਰੁਪਏ ਦਾ ਜੋੜਾ, ਨੌ ਨੰਬਰ ਰੁਪਏ ਦਾ, ਨੌ ਨੰਬਰ ਦਾ ਤੇਈ ਸੌ ਰੁਪਏ ਦਾ ਪੈਣਾ, ਤੇਈ ਸੌ ਰੁਪਏ ਦਾ। ਆ ਲਓ। ਨੌ ਨਹੀਂ, ਨੌ ਨੰਬਰ ਦਾ ਜੋੜਾ, ਪੰਜ ਹਜ਼ਾਰ ਐਮ ਆਰ ਪੀ ਹੈ, ਬਾਈ ਸੌ ਰੁਪਏ ਦਾ ਪੈਣਾ। ਨੌ ਨੰਬਰ ਦਾ ਪਿਊਮਾ, ਨੌ ਨੰਬਰ ਨੌ ਨੰਬਰ ਦਾ ਜੋੜਾ, ਪਚਵੰਜਾ ਸੌ ਐਮ ਆਰ ਪੀ ਹੈ, ਬਾਈ ਸੌ ਦਾ ਪੈਣਾ, ਸੱਠ ਪਰਸੈਂਟ ਲੈਸ। ਸਾਈਜ਼ ਦੇਖ ਲਓ ਜਿਹੜੇ ਮੈਂ ਬੋਲਦਾ, ਯੂਕੇ ਦਸ ਸਾਈਜ਼ ਆ। ਬੂਟ ਬਹੁਤ ਸੋਹਣਾ, ਸਾਰੇ ਰਨਿੰਗ ਆਰਟੀਕਲ ਹੈ। ਰੇਟ ਇਹਦਾ ਹੈਗਾ ਪਚਵੰਜਾ ਸੌ, ਬਾਈ ਸੌ ਰੁਪਏ ਦਾ ਪੈਣਾ। ਵਾਈਟ ਨਾਲ ਦੀ ਨਾਲ ਇਕੱਠਾ ਕਰ ਲਿਆ ਕਰ। ਦਸ ਉਹੀ ਹੈਗਾ ਸੱਤ ਹਜ਼ਾਰ ਵਾਲਾ, ਯੂਕੇ ਦਸ ਦਾ ਵੀ ਹੈਗਾ। ਆ ਲਓ, ਇਹ ਵੀ ਸਤਾਈ ਸੌ ਲੱਗਣਾ, ਸੱਤ ਹਜ਼ਾਰ ਐਮ ਆਰ ਪੀ ਹੈ, ਤੀਹ ਪਰਸੈਂਟ ਲੈਸ ਕਰਕੇ ਸਟੋਰ 'ਚ ਉਣੰਜਾ ਸੌ ਦਾ ਲੱਗਿਆ ਹੋਇਆ, ਉਣੰਜਾ ਸੌ ਦਾ ਲੱਗਿਆ ਸਟੋਰ 'ਚ, ਤੇ ਪਊਗਾ ਆਪਣੇ ਕੋਲ ਸਤਾਈ ਸੌ ਰੁਪਏ ਦਾ। ਕਿੰਨਾ? ਯੂਕੇ ਦਸ ਦਾ ਰੇਟ ਕਿੰਨਾ ਇਹਦਾ? ਪਚਵੰਜਾ ਸੌ ਰੁਪਏ ਰੇਟ ਹੈ, ਇਹ ਤੁਹਾਨੂੰ ਪਊਗਾ ਪੱਚੀ ਸੌ ਰੁਪਏ ਦਾ, ਯੂਕੇ ਦਸ ਦਾ ਪਿਊਮਾ। ਲੈ। ਜਿਹੜੀ ਇੱਕ ਗੱਲ ਹੋਰ ਮੈਂ ਕਲੀਅਰ ਕਰ ਦੇਣਾ, ਕਮੈਂਟਸ 'ਚ ਕਹਿੰਦੇ ਹੁੰਦੇ ਆ ਵੀ ਸੱਤਰ ਪਰਸੈਂਟ ਲੈਸ ਮਿਲਦੀ ਆ, ਅੱਸੀ ਮਿਲਦੀ ਆ। ਉਹ ਪਹਿਲੀ ਗੱਲ ਲੋਟ ਹੁੰਦਾ, ਦੋ ਹਜ਼ਾਰ ਇੱਕੀ ਬਾਈ ਦਾ ਮਾਲ ਹੁੰਦਾ। ਤੀਜੀ ਗੱਲ ਇਹ ਹੁੰਦੀ ਰੀਫਰਬਿਸ਼ ਮਾਲ ਹੁੰਦਾ। ਰੀਫਰਬਿਸ਼ ਦਾ ਮਤਲਬ ਹੁੰਦਾ ਵੀ ਅਗਲੇ ਨੇ ਪਾਇਆ, ਕੰਫਰਟ ਨਹੀਂ ਲੱਗਿਆ ਤਾਂ ਵਾਪਸ ਹੋ ਜਾਂਦਾ ਵਾ। ਠੀਕ ਹੈ। ਯੂਕੇ ਦਸ ਦਾ ਮਰਸੀਡੀਜ਼ ਐਡੀਸ਼ਨ ਵਾਲਾ ਬੂਟ ਹੈ, ਪੈਂਹਠ ਸੌ ਰੁਪਏ ਦਾ। ਇਹ ਤੁਹਾਨੂੰ ਪੈਣਾ ਯੂਕੇ ਦਸ ਦਾ ਪੱਚੀ ਸੌ ਰੁਪਏ ਦਾ। ਲਿਆ ਕਰਾ ਕਲੀਅਰ ਯਾਰ, ਲੱਗਿਆ ਦੋ ਮਿੰਟ, ਕੀ ਕਰਦਾ?
ਆ ਕੀ ਹੈ? ਸੱਤ ਹਜ਼ਾਰ ਰੁਪਏ ਐਮ ਆਰ ਪੀ ਹੈ। ਸਾਰਾ ਭੁਲਾ ਕੇ ਰੱਖਦਾ ਯਾਰ। ਕਿੰਨਾ ਸਾਈਜ਼ ਆ ਇਹ? ਗਿਆਰਾਂ ਯਾਰ। ਯੂਕੇ ਦਸ ਦਾ ਸੱਤ ਹਜ਼ਾਰ ਵਾਲਾ ਸਤਾਈ ਸੌ ਰੁਪਏ ਦਾ ਲੱਗੂਗਾ ਜੀ। ਆ ਸਟੋਰ ਦੀ ਚਿੱਟ ਲੱਗੀ ਹੋਈ ਹੈ ਜੀ। ਆ ਲਓ, ਸੱਤ ਹਜ਼ਾਰ ਵਾਲਾ ਸਤਾਈ ਸੌ ਲੱਗੂਗਾ। ਚਿੱਟੇ ਸਾਂਭ ਲਈ ਮਾੜੇ ਜਿਹੇ ਯਾਰ।
ਇਹ ਵੀ ਦਸ ਹੀ ਹੈ ਜੀ।
ਯੂਕੇ ਦਸ ਹੈ, ਇਹ ਵੀ ਸੱਤ ਹਜ਼ਾਰ ਵਾਲਾ ਸਤਾਈ ਸੌ ਦਾ ਲੱਗੂਗਾ ਜੀ। ਆ ਲਓ, ਚੱਲ। ਯੂਕੇ ਦਸ ਦਾ ਪਚਵੰਜਾ ਸੌ ਵਾਲਾ ਬਾਈ ਸੌ ਦਾ ਲੱਗੂਗਾ। ਸਾਈਜ਼ ਦੇਖ ਲਓ ਯੂਕੇ ਦਸ। ਯੂਕੇ ਦਸ ਦੇ ਦੋ ਪੀਸ ਪਏ ਆ। ਇਹ ਸੱਤ ਹਜ਼ਾਰ ਵਾਲਾ ਵਾ, ਸਤਾਈ ਸੌ ਰੁਪਏ ਦਾ ਲੱਗੂਗਾ। ਸਟੋਰ 'ਚ ਤੀਹ ਪਰਸੈਂਟ ਲੈਸ ਕਰਕੇ ਉਣੰਜਾ ਸੌ ਦਾ ਬਣਦਾ, ਆਪਾਂ ਸਤਾਈ ਸੌ ਦਾ ਦੇ ਰਹੇ ਹਾਂ। ਬਿੱਲ ਨਾਲ ਦੇਵਾਂਗੇ ਓਰੀਜਨਲ ਦਾ ਜੀ। ਲਿਆ, ਪਚਵੰਜਾ ਸੌ ਰੁਪਏ ਦਾ ਹੈਗਾ, ਬਾਈ ਸੌ ਦਾ ਲੱਗਣਾ। ਯੂਕੇ ਦਸ ਹੈ ਵੀ ਬਾਈ ਸੌ ਦਾ ਲੱਗਣਾ। ਡਨ ਹੋ ਗਿਆ ਇਹ ਸਾਰੇ ਹੈ। ਗਿਆਰਾਂ ਨੰਬਰ ਆ, ਦੋ ਜੋੜੇ ਪਏ ਨੇ। ਦੇ ਤਾਂ ਘੁਮਾਤਾ ਪਹਿਲਾਂ ਹੈਗਾ, ਦੇ ਦੇ ਮੈਨੂੰ, ਦੇ ਦੇ, ਪੈਰ ਤਾਂ ਉਰੇ ਹੀ ਹੋਣਾ। ਯੂਕੇ ਗਿਆਰਾਂ ਦਾ ਪੰਜ ਹਜ਼ਾਰ ਵਾਲਾ ਜੋੜਾ, ਫੁੱਲ ਸਾਈਜ਼ ਦਾ ਗਿਆਰਾਂ ਨੰਬਰ, ਬਾਈ ਸੌ ਦਾ ਲੱਗੂਗਾ ਜੀ, ਬਾਈ ਸੌ ਰੁਪਏ ਦਾ। ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਪਿਆ ਵੀਰੇ, ਕਿੰਨਾ? ਗਿਆਰਾਂ ਨੰਬਰ ਦਾ ਜੋੜਾ ਪੰਜ ਹਜ਼ਾਰ ਦਾ, ਦੋ ਹਜ਼ਾਰ ਦਾ ਲੱਗੂਗਾ। ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਔਨ ਕੈਮਰਾ ਵੀ ਜੇ ਕੋਈ ਨਕਲੀ ਸਾਬਤ ਕਰ ਦਊਗਾ, ਜੇ ਕੋਈ ਸਟੋਰ ਦਾ ਸਾਬਤ ਨਾ ਕਰੂ, ਉਹਨੂੰ ਅਸੀਂ ਫੁੱਲ ਇਨਾਮ ਦੇਵਾਂਗੇ। ਪਰ ਇਹ ਜੋੜੇ ਸਿੰਗਲ ਸਿੰਗਲ ਜੋ ਸਾਈਜ਼ ਦੱਸਿਆ ਉਹ ਹੈ, ਸਾਈਜ਼ ਆਪਣਾ ਦੇਖ ਕੇ ਲੈ ਲਿਓ। ਆਹੀ ਮਾਲ ਰਹਿ ਗਿਆ ਇਸ ਕਰਕੇ। ਹੁਣ ਅਸੀਂ ਇਸ ਤੋਂ ਬਾਅਦ ਫੇਰ ਸਕੈਚਰ ਆਣਾ, ਠੀਕ ਹੈ। ਸਕੈਚਰ ਸਾਡੇ ਕੋਲ ਫੁੱਲ ਸਟਾਕ ਪਿਆ, ਚਾਲੀ ਪਰਸੈਂਟ ਲੈਸ ਤੇ ਓਰੀਜਨਲ। ਇਹ ਤੁਹਾਨੂੰ ਅੱਜ ਸੱਠ ਤੋਂ ਵੱਧ ਲੈਸ ਕਰਤਾ ਜੀ। ਧੰਨਵਾਦ। ਮੈਂ ਇੱਕ ਨੰਬਰ ਦਊਂਗਾ, ਸਿਰਫ ਉਸ ਤੇ ਸਕਰੀਨਸ਼ਾਟ ਭੇਜਿਓ, ਅਸੀਂ ਨਾਲ ਦੀ ਨਾਲ ਬੁੱਕ ਕਰ ਦਾਂਗੇ। ਨੰਬਰ ਹੈਗਾ ਅੱਠ ਸੱਤ ਪੰਜ ਅੱਠ ਚਾਰ ਜ਼ੀਰੋ ਪੰਜਾਹ। ਗੁਰਸ਼ਰਨ, ਮੈਂ ਤੈਨੂੰ ਉਹ ਨੰਬਰ ਦੇ ਦੂੰਗਾ, ਤੂੰ ਆਪ ਹੀ ਆਰਡਰ ਲੈ ਲਈ, ਤੈਨੂੰ ਪਤਾ ਹੀ ਹੈ। ਇੱਕ ਵਾਰ ਇਹਦੀ ਫੋਟੋ ਖਿੱਚ ਲਈ, ਕੁੜੀਆਂ ਕੋਲੋਂ ਨਹੀਂ ਆਰਡਰ ਦਵਾਉਣਾ, ਠੀਕ ਹੈ। ਆਹ ਨੰਬਰ ਹੋਊਗਾ ਅੱਠ ਸੱਤ ਪੰਜ ਅੱਠ ਚਾਰ ਜ਼ੀਰੋ ਪੰਜ ਜ਼ੀਰੋ। ਇਹ ਨੰਬਰ ਤੇ ਵੀਰੇ ਨੂੰ ਸਟਾਕ ਪਤਾ ਹੋਊਗਾ, ਉਹ ਉਹੀ ਸਾਈਜ਼ ਬੁੱਕ ਕਰੂ ਜਿਹੜਾ ਹੈਗਾ। ਸੋ ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਦਿਓ, ਸੌ ਪਰਸੈਂਟ ਜੈਨੂਅਨ ਹੋਊਗਾ, ਬਾਰਕੋਡ ਹੋਊਗਾ ਵਿਦ ਆ ਪਿਊਮਾ ਦੇ ਸਾਰੇ ਕੈਰੀ ਬੈਗ ਹੋਣਗੇ। ਦਿਖਾ ਵੀ ਕੈਰੀ ਬੈਗ, ਆਹ ਕੈਰੀ ਬੈਗ ਹੋਣਗੇ ਪਿਊਮਾ ਦੇ ਸਾਰੇ ਨਾਲ। ਦਿਖਾ ਪੁੱਤਰ, ਸਾਰਿਆਂ ਨੂੰ ਭਾਜੀ ਕੈਰੀ ਬੈਗ 'ਚ ਭੇਜਣਾ। ਇੱਥੋਂ ਹੀ ਪਹਿਚਾਣ ਆਉਂਦੀ ਵੀ ਸਟੋਰ 'ਚੋਂ ਆਇਆ ਹੋਇਆ ਮਾਲ। ਆਨਲਾਈਨ ਕਦੀ ਵੀ ਲਿਫਾਫਾ ਨਹੀਂ ਆਊਗਾ, ਇਹ ਗੱਲ ਦਾ ਦਾਅਵਾ ਸਾਡਾ। ਸੋ ਅੱਠ ਸੱਤ ਪੰਜ ਅੱਠ ਚਾਰ ਜ਼ੀਰੋ ਪੰਜਾਹ ਇਹ ਨੰਬਰ ਹੈ। ਬਹੁਤ ਜਲਦੀ ਅਸੀਂ ਇੱਕ ਨਵਾਂ ਸਟੋਰ ਓਪਨ ਕਰਨ ਜਾ ਰਹੇ ਹਾਂ ਖੰਨੇ ਦੇ ਵਿੱਚ। ਸੋ ਇਹ ਆਨਲਾਈਨ ਮੰਗਾਉਣ ਲਈ ਮੈਂ ਤੁਹਾਨੂੰ ਨੰਬਰ ਦੱਸ ਰਿਹਾ ਅੱਠ ਸੱਤ ਪੰਜ ਅੱਠ ਚਾਰ ਜ਼ੀਰੋ ਪੰਜਾਹ। ਰਿਟੇਲ ਕਾਊਂਟਰ ਤੇ ਸਾਡੇ ਇਦਾਂ ਚੱਲਦਾ ਰਹਿੰਦਾ ਜੀ, ਗੁਰੂ ਸਾਹਿਬ ਦੀ ਬੜੀ ਕਿਰਪਾ ਹੈ। ਗਾਹਕ ਆਉਂਦੇ ਆ, ਜਾਂਦੇ ਆ, ਪਸੰਦ ਕਰਦੇ ਆ, ਨੱਬੇ ਪਰਸੈਂਟ ਖੁਸ਼ ਹੋ ਕੇ ਜਾਂਦੇ ਆ, ਦਸ ਪਰਸੈਂਟ ਮਹਾਰਾਜ ਦੀ। ਸਤਿ ਸ੍ਰੀ ਅਕਾਲ।